ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਹਲਕਾ ajnala ਦੇ ਅੰਦਰ ਕੀਤੇ ਜਾ ਰਹੇ ਵਿਕਾਸ ਕਾਰਜਾਂ ਨੂੰ ਹੋਰ ਤੇਜ਼ ਕਰਦਿਆਂ ਹੋਇਆਂ ਅੱਜ ਕਰੋੜਾਂ ਰੁਪਏ ਦੀ ਲਾਗਤ ਨਾਲ ਨਵੇਂ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਬੋਲਦਿਆਂ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ajnala ਅੰਦਰ ਲਗਾਤਾਰ ਵਿਕਾਸ ਕੀਤਾ ਜਾ ਰਿਹਾ ਹੈ ਅਤੇ ਲੋਕਾਂ ਨਾਲ ਜੋ ਵਾਅਦੇ ਕੀਤੇ ਨੇ, ਸਰਕਾਰ ਵੱਲੋਂ ਉਹਨਾਂ ਵਾਅਦਿਆਂ ਨੂੰ ਪੂਰਾ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਧਾਲੀਵਾਲ ਨੇ ਕਿਹਾ ਕਿ ajnala ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਆਮ ਜਨਤਾ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਜੇਕਰ ਆਉਂਦੀ ਵੀ ਹੈ ਤਾਂ ਉਹਨਾਂ ਦਾ ਤੁਰੰਤ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ।
ਵਿਕਾਸ ਕਾਰਜ ਦਾ ਨੀਂਹ ਪੱਥਰ ਰੱਖਿਆ ਗਿਆ, ਕੀ ਕੀ ਕੰਮ ਹੋ ਰਿਹਾ ਜੀ?
ਅੱਜ ਅਜਨਾਲੇ ਦੇ ਵਿੱਚ, ਅਜਨਾਲੇ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਅਜੇ ਗਲੀਆਂ ਤੇ ਮਤਲਬ ਜਿਹੜਾ ਸੀਵਰੇਜ ਦਾ ਕੰਮ ਜਿਹੜਾ ਹੋਣ ਵਾਲਾ ਸੀਗਾ, ਸੋ ਅੱਜ ਅਸੀਂ ਉਹਦੀ ਸ਼ੁਰੂਆਤ ਕੀਤੀ ਹੈ। ਇੱਕ ਤੇ ਜਿਹੜੀਆਂ ਪਾਈਪਾਂ ਪਾਣੀ ਲਈ ਸੀਵਰੇਜ ਵਾਸਤੇ ਉਹ ਪਾ ਰਹੇ, ਇੱਕ ਅਸੀਂ ਜਿਹੜਾ ਬਾਈਪਾਸ ਫਤਿਹਗੜ੍ਹ ਚੂੜੀਆਂ ਤੇ amritsar ਰੋਡ ਨੂੰ ਜੋੜਦਾ ਉਹਨੂੰ ਬਣਾ ਰਹੇ, ਔਰ ਬਾਕੀ ਜਿੰਨੀਆਂ ਵੀ ਸ਼ਹਿਰ ਦੀਆਂ ਗਲੀਆਂ ਅਜੇ ਬਣਨ ਵਾਲੀਆਂ ਉਹਨਾਂ ਸਾਰਿਆਂ ਨੂੰ ਅਸੀਂ ਹੁਣ ਸ਼ੁਰੂ ਕਰਾ ਕੇ ਅਸੀਂ 9 ਕਰੋੜ ਰੁਪਈਆ ਸਰਕਾਰ ਕੋਲੋਂ ਮੰਗਿਆ ਸੀਗਾ, ਉਹਦੀ ਪਹਿਲੀ ਕਿਸ਼ਤ ਜਿਹੜੀ 3 ਕਰੋੜ ਰੁਪਈਆ ਆ ਗਿਆ ਤੇ ਨਾਲ ਨਾਲ ਉਹ ਸਾਨੂੰ ਦੇਈ ਜਾਣਗੇ। ਉਹ ਤੋਂ ਬਾਅਦ ਮੇਰਾ ਖਿਆਲ ਲਗਭਗ ਸਾਰਾ ਕੰਮ ਸ਼ਹਿਰ ਦਾ ਕੰਪਲੀਟ ਹੋ ਜਾਊਗਾ, ਗਲੀਆਂ ਨਾਲੀਆਂ ਦਾ ਬਹੁਤ ਵਧੀਆ ਹੋਊਗਾ। ਇਸ ਕਰਕੇ ਉਹਦੀ ਅੱਜ ਜਿਹੜੀ ਸ਼ੁਰੂਆਤ ਕੀਤੀ।
ਇਹ ਦੋਵੇਂ ਪ੍ਰੋਜੈਕਟ ਕਿੰਨੀ ਲਾਗਤ ਲੱਗ ਰਹੀ ਹੈ ਇਹਨਾਂ ਦੇ?
ਇਹ ਤਾਂ ਅਸੀਂ ਸਾਰਾ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਟੋਟਲ ਪਹਿਲੀ ਮਤਲਬ ਜਿਹੜੀ ਕਿਸ਼ਤ ਹੈ 3 ਕਰੋੜ ਦੀ ਆਈ, ਉਹ ਅਸੀਂ ਮਤਲਬ 3 ਕਰੋੜ ਦੇ ਵਿੱਚ ਇਹ ਸਾਰੀ ਚੀਜ਼ਾਂ ਜਿਹੜੀਆਂ ਬਣ।
9 ਕਰੋੜ ਨਾਲ ਹੋਣ ਵਾਲੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਹੋ ਗਈ।
ਹਾਂ ਬਿਲਕੁਲ, ਉਹ ਸ਼ੁਰੂਆਤ ਜਿਹੜੀ ਹੈ ਨਾ ਉਹ ਵਿਕਾਸ ਕਾਰਜਾਂ ਦੀ ਕੀਤੀ ਅੱਜ ਅਸੀਂ।
ਇੱਥੇ ਦੱਸਦੇ ਚੱਲੀਏ ਕਿ ajnala ਤੇ ਉਸ ਦੇ ਨਾਲ ਲੱਗਦਿਆਂ ਪਿੰਡਾਂ ਦੇ ਵਿੱਚ ਲਗਾਤਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਵਿਕਾਸ ਕਰਵਾਇਆ ਜਾ ਰਿਹਾ ਹੈ। ਜਿੱਥੇ ਲੋੜ ਹੁੰਦੀ ਹੈ, ਕੁਲਦੀਪ ਸਿੰਘ ਧਾਲੀਵਾਲ ਉਸ ਥਾਂ ਤੇ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਦੇ ਨੇ ਔਰ ਤੁਰੰਤ ਪਹਿਲ ਦੇ ਆਧਾਰ ਤੇ ਉਸ ਦਾ ਹੱਲ ਵੀ ਕਰਵਾਇਆ ਜਾਂਦਾ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਆਪਣੇ ਕਈ ਵਾਅਦੇ ਪੂਰੇ ਕਰਨ ਦੇ ਵਿੱਚ ਵਚਨਬੱਧ ਹੈ, ਜਿਸ ਤੋਂ ਲੋਕ ਵੀ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਇਸ ਦਾ ਪਰਿਣਾਮ ਲੁਧਿਆਣਾ ਦੇ ਵਿੱਚ ਜੋ ਜਿੱਤ ਹੋਈ ਹੈ ਉਹ ਸਾਫ਼ ਦਿਖਦੀ ਹੈ। ajnala ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.